ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਹਾਂ ਜੀ। ਇੱਕ ਤਾਂ ਆ ਗਈ ਬਾਈ ਕੋਲੇ ਤੋਕੜ ਵੈੜ, ਇੱਕ ਆ ਗਈ ਤੋਕੜ ਗੱਬਣ ਦੁੱਧੋਂ ਡਰਾਈ ਤੇ ਇੱਕ ਆ ਗਈ ਬਾਈ ਅਫਸਰ ਬੱਸੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਇਧਰੋਂ ਭਦੌੜ ਰਹਿ ਗਿਆ, ਇੱਧਰ ਪੱਖੋ ਕੈਂਚੀ ਆ।
ਮੋਬਾਈਲ ਨੰਬਰ ਬੋਲ ਦਿਓ।
9877477376।
ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਤੇ ਬਾਈ ਤੋਕੜ ਗੱਬਣ ਆ ਗਈ।
ਹਾਂ ਬਈ, ਇਹ ਤੋਕੜ ਗੱਭਣ।
ਦੁੱਧੋਂ ਡਰਾਈ ਆ ਹਨਾ?
ਦੁੱਧੋਂ ਡਰਾਈ ਆ, 5 ਮਹੀਨੇ ਪੂਰੇ ਹੋ ਗਏ ਇਹਨੂੰ, ਛੇਵਾਂ ਲੱਗ ਗਿਆ।
ਚੈੱਕ ਪਾਸ ਆ ਹੈਂ?
ਚੈੱਕ ਕਰਵਾਈ ਵੀ ਆਪਣੀ।
ਬਾਈ ਦੀ ਤਸੱਲੀ ਕਰਵਾਈ ਵੀ ਆ, ਕੋਈ ਵੀ ਵੀਰ ਆਉਂਦਾ ਬਾਈ, ਆਪਦੀ ਚੈੱਕ ਕਰਵਾ ਕੇ ਲੈ ਕੇ ਜਾਇਓ।
ਅਗਲਾ ਆਪਦੀ ਤਸੱਲੀ ਆਪਣੇ ਘਰੇ ਕਰਵਾ ਕੇ ਲੈ ਕੇ।
ਤੇ ਊਂ ਠੰਡੀ ਆ ਪੂਰੀ?
ਠੰਡੀ ਵਾਧੂ ਲੈ।
ਬਾਕੀ ਗੁਰਦੀਪ ਬਾਈ ਕੱਦ ਹੀ ਬੜਾ ਯਾਰ ਹਨਾ?
ਲੈ ਲੈ, ਕੱਦ ਕੁੱਦ ਦਾ ਪੂਰਾ ਬਈ ਇੱਥੇ ਆਉਂਦੀ, ਮੋਢੇ ਬਰਾਬਰ ਆਉਂਦੀ,
ਤੇਰੇ ਬਰੋਬਰ ਜਾਂਦੀ ਆ ਹਨਾ? ਮੋਢੇ ਬਰਾਬਰ ਆਉਂਦੀ ਆ।
ਲੰਮੀ ਲੁੰਮੀ ਪਿੱਛੇ ਨੂੰ ਪੂਰੀ ਹੈ।
ਲੰਮੀ ਬੇਲ ਬੂਲ ਦੀ ਗੱਲ ਕਰੀਏ ਫੁੱਲ ਆ। ਬਾਕੀ ਝੋਲੀ ਝਾਲੀ ਚੈੱਕ ਕਰ ਸਕਦੇ, ਬੜਾ ਸੋਹਣਾ ਥਣ ਹੈ ਨਾ।
ਭਾਅ ਵੀ ਜਮਾ ਆਪਾਂ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ।
ਠੀਕ ਆ।
ਆਪਣੀ ਗਾਂ ਦੁੱਧ ਵਾਲੀ ਦੇ ਕੇ ਵਿੱਚ ਕੱਟੀ ਵੀ ਆਪਾਂ ਉਹੀ ਹਿਸਾਬ ਨਾਲ ਹੀ ਗਾਂ ਦੇ ਦੇਣੀ ਆ।
ਠੀਕ ਆ, ਕੀ ਮੁੱਲ ਰਹੂ ਇਹਦਾ?
ਮੁੱਲ ਯਾਰ ਇਹਦਾ ਬਸ ਕੁਛ ਕਹੀ ਜਾਈਏ, 35 ਨਹੀਂ ਕੋਈ ਉਹ ਨਹੀਂ, 33,000 ਰੁਪਏ ਦੀ ਬੈਠ ਦੇ ਦਿਆਂਗੇ।
33 ਦੀ ਚੱਕੋ ਬਾਈ।
33 ਚੋਂ ਵੀ ਮਾੜਾ ਮੋਟਾ ਮਾਨਤਾਨ ਕਰਾਂਗੇ, ਬਾਹਲਾ ਨਹੀਂ।
ਬਾਈ ਕਹਿੰਦਾ ਮਾੜਾ ਮੋਟਾ ਮਾਨਦਾਨ ਕਰ ਦਿਆਂਗੇ, ਬਾਹਲਾ ਮਾਨਦਾਨ ਵੀ ਨਹੀਂ ਹੁੰਦਾ, ਕਿਉਂਕਿ ਮੁੱਲ ਬਾਈ ਕਹਿੰਦਾ ਪਹਿਲੀ ਖਿੱਚ ਕੇ ਕਰਾਂਗੇ।
ਬਸ ਰੇਟ ਉਹੀ ਕਰਨੇ।
ਤੇ ਖੋਲੀ ਤੋਰ ਦੇ ਖੋਲ ਕੇ ਤੋਰਾ ਤਾਰਾ ਆਪਾਂ ਚੈੱਕ ਕਰਵਾ ਦਿੰਦੇ ਹਾਂ। ਬਾਕੀ ਕੱਦ ਵਾਲੀ ਆ ਹਨਾ?
ਕੱਦ ਤਾਂ ਪੂਰਾ ਫੁੱਲ ਆ ਯਾਰ, ਮੰਨ ਕੇ ਚੱਲ ਇਹ ਬੈੜ 75 ਤੋਂ ਤਾਂ ਡਿੱਗਦੀ ਨਹੀਂ ਤਿਆਰ ਹੋਈ ਵੀ।
ਜੇ ਸਾਂਭ ਗਈ ਹਨਾ।
ਹਾਂ,
ਸਹੀ ਹੈ ਬਾਈ। ਬਾਕੀ ਲੰਮੀ ਲੰਮੀ ਫੁੱਲ ਆ, ਬੇਲ ਫੁੱਲ ਆ ਕਰਮ ਵਾਲੀ ਦੀ। ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹ ਤਾਂ ਤੋਰਾ ਗਾ, ਠੰਡੀ ਠੰਡੀ ਫੁੱਲ ਆ।
ਠੰਡੀ ਠੁੰਡੀ ਵਾਧੂ ਆ ਜਮਾ ਐਨ।
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਬਿਊਟੀ ਇੱਕ ਨੰਬਰ, ਰੰਗ ਰੂਪ ਪ੍ਰਿੰਟ ਦੀ ਗੱਲ ਕਰੀਏ ਫੁੱਲ ਚੰਗਾ ਹੈਗਾ ਕਿ ਨਹੀਂ ਬਾਈ?
ਹਾਂ ਹਾਂ ਵੀਰੇ, ਬਾਕੀ ਵੀਰੇ ਆਹ ਪਾ ਤਾਂ ਬੱਸੀਆਂ ਉਹੀ ਵਿਕੀ ਜਾਂਦੀਆਂ ਨੇ।
ਸਹੀ ਹੈ ਬਾਈ।
ਹਾਂ,
ਮੁੱਲ ਵੀ ਬਾਈ ਨੇ ਜਮਾ ਖਿੱਚ ਕੇ ਕਰਿਆ।
ਆਪਾਂ ਤਾਂ ਕੱਟੀ ਸੀ ਯਾਰ, ਆਪਾਂ ਦੱਸ ਵੀ ਦਿੰਨੇ, ਆਪਣੀ 29,000 ਦੀ ਕੱਟੀ ਵੀ ਆ, ਬਸ ਮਾੜੇ ਮੋਟੇ ਜਿਹੇ ਨਾਲ ਫੜਾ ਦੇਣੀ ਆ।
ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਦੱਸ ਵੀ ਦਿੰਨੇ ਆ ਵੀ ਆਪਾਂ ਬਾਈ ਕਿੰਨੇ ਦੀ ਲਈ ਆ। ਤੇ ਬਾਕੀ ਨਾ ਕੱਦ ਵਾਲੀ ਆ, ਰੰਗ ਰੂਪ ਵੀ ਕਰਮ ਵਾਲੀ ਦਾ ਫੁੱਲ ਪਿਆਰਾ ਹੈਗਾ, ਝੋਲੀ ਝਾਲੀ ਵੀ ਇੱਕ ਨੰਬਰ ਆ। ਦੋ ਨੰਬਰ ਤੇ
ਇਹ ਵੀਰੇ ਬੱਸੀ ਆ, ਖੀਰੀ ਆ ਦੰਦੋਂ ਇਹਦੇ ਨਾਲ ਜਮਾ।
ਓਰੀਜਨਲ ਤੇ ਕੱਦ ਚੈੱਕ ਕਰਾਈ ਮਾੜਾ ਜਿਹਾ ਜਾ ਕੇ ਪਰਲੀ ਸਾਈਡ ਲੁਕੋ ਜਾਂਦੀ ਆ, ਮੋਢੇ ਬਰਾਬਰ ਹੀ ਇਹ ਆਉਂਦੀ ਆ ਨਾ, ਪੂਰੀ ਵੱਡੀ।
ਹਾਂ, ਕੱਦ ਬਹੁ ਬੈਠ ਜਿੱਡਾ ਹੀ ਆ ਇਹਦੇ, ਆਪਣੀ ਘਰ ਮੋਢੇ ਬਰਾਬਰ ਹੀ ਇਹ ਹੁੰਦੀ ਆ, ਓਡੂ ਹੀ ਆ। ਠੰਡੀ ਠੁੰਡੀ ਲੈ ਵਾਧੂ ਆ, ਝੋਲੀ ਝਾਲੀ ਬਹੁਤ ਵਧੀਆ ਦੇ ਬੱਸੀ ਦੀ।
ਥਣ ਚਾਰ ਹੀ ਆ।
ਲੈ ਲੈ, ਚਾਰ ਹੀ ਥਣਾਂ ਦੇ ਗੁਲਾਬੀ ਗੁਲਾਬੀ ਹੋਇਆ ਦੇ।
ਕਿਆ ਬਾਤ ਆ ਯਾਰ, ਗੁਲਾਬੀ ਥਣ ਪਿਆ ਹਨਾ, ਬੜਾ ਚੰਗਾ ਥਣ ਆ ਗਿਆ ਕਰਮ ਵਾਲੀ ਨੂੰ।
ਹਾਂ, ਤੇ ਇਹਦੇ ਆਪਾਂ ਸਵੇਰੇ ਆ ਟੀਕਾ ਭਰਾਤਾ ABS ਦੇ ਸ਼ਾਇਕ ਦਾ ਆ ਪਿਆ, ਵੀਡੀਓ ਆਪਾਂ ਬਣਾ ਲਈ,
ਤੇ ਠੀਕ ਆ, ਸੀਮਨ ਬਾਈ ਕਹਿੰਦਾ ਆਪਾਂ ਭਰਾਤਾ ਇਹਦੇ ਤੜਕੇ ਵੀਡੀਓ ਬਣਾਈ ਵੀ ਆ ਬਾਈ ਕੋਲੇ, ਕੋਈ ਵੀ ਵੀਰ ਆਉਂਦਾ ਭਾਵੇਂ ਵੀਡੀਓ ਨਾਲ ਲੈ ਜਾਓ ਬਣਵਾਈ ਵੀ ਹਨਾ ਬਾਈ।
ਸਵੇਰੇ ਹੀ ਭਰਾਇਆ ਹਜੇ। ਹਾਂ ਹਾਂ ਵੀਰੇ, ਪੂਰੀ ਜਾਨ ਵਾਲੀ ਬੱਸੀ ਆ।
ਤੇ ਬਾਕੀ ਲੰਮੀ ਲੰਮੀ ਤੇ ਰੰਗ ਰੂਪ ਵਾਲਾ ਪਿਆਰਾ ਹਨਾ। ਸਹੀ ਆ, ਜਾਨ ਵਾਲੀ ਵੱਛੀ ਆ ਪੂਰੀ, ਲਿੱਸੀ ਲਾਮੀ ਨਹੀਂ।
ਹਾਂ ਵੀਰੇ,
ਖੋਲੇਗਾ ਤੋਰ ਦੇ ਖੋਲ ਕੇ। ਬਾਕੀ ਬੋਦੀ ਬਾਦੀ ਫੁੱਲ ਚੰਗੀ, ਚਮਕ ਦਮਕ ਵਾਲੀ। ਮਦਰ ਦਾ ਰਿਕਾਰਡ ਪਤਾ ਬਾਈ ਕੁਛ?
ਮਦਰ ਵੀਰੇ ਵਧੀਆ ਬੈੜ, ਤੋਕੜ ਗੱਬਣ ਥੱਲੇ ਹੈਗਾ ਦੁੱਧ 15-16 ਕਿਲੋ।
ਠੀਕ ਹੈ ਬਾਈ। ਬਾਕੀ ਬੇਲ ਚੈੱਕ ਕਰ ਸਕਦੇ ਹੋ, ਲੰਮੀ ਲੰਜੀ ਵਸੀ ਫੁੱਲ ਆ, ਤੋਰਾ ਤਾਰਾ ਇੱਕ ਨੰਬਰ, ਰੰਗ ਰੂਪ ਬਹੁਤ ਸੋਹਣਾ, ਥਣਾ ਦਾ ਗੈਪ ਬਹੁਤ ਆ।
ਪੂਰੀ ਜਮਾਨੀ ਵਾਲੀ ਬੱਸੀ ਆ।
ਤੇ ਹਾਂ, ਜਵਾਨੀ ਵਾਲੀ ਬੱਸੀ ਆ। ਬਾਕੀ ਬਾਈ ਕਹਿੰਦਾ ਦੰਦੋਂ ਆ ਗਈ ਖੀਰੀ ਹਨਾ।
ਹਾਂ, ਖੀਰੀ ਆ।
ਤੇ ਗੁਰਦੀਪ ਬਾਈ ਮੁੱਲ ਇਹਦਾ ਫਿਰ
ਮੁੱਲ ਇਹਦਾ ਵੀ ਬਸ ਜਮਾ ਐਨ ਅਫਸਰ ਬੱਸੀਆਂ ਵਾਲਾ ਹੀ ਕਰ ਦੇਣਾ ਆਪਾਂ।
ਕੀ ਮੁੱਲ ਆ ਲੈਣ ਦੇਣ?
ਮੁੱਲ ਵੀਰੇ ਇਹਦਾ ਕਿੰਨਾ ਮਰਜ਼ੀ ਕਰਾਈ ਆ, ਬਸ 22,000 ਦੀ ਦੇ ਦੇਣੀ।
22,000 ਦੀ।
ਹਾਂ, ਲੋਕ ਐਵੇਂ 40 45 ਕਰੀ ਜਾਂਦੇ ਜੀ।
ਚੱਕੋ ਬਾਈ, ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਓ ਬਾਈ ਕਹਿੰਦਾ।
ਕੱਦ ਕੁੱਦ ਠੰਡੀ ਠੁੰਡੀ ਪੂਰੀ ਫੁੱਲ ਲੈ ਉਹ ਚੱਕਦੀ ਹੈ।
ਸਹੀ ਹੈ ਬਾਈ, ਲੈ ਕਿਆ ਬਾਤ ਆ। ਬਾਕੀ ਬੱਚੇ ਪਲੇ ਵੇ ਥੋੜੋ ਮਿਲਦਾ ਯਾਰ ਨਾ, ਪਲੀ ਵੀ ਬਸ।
ਹਾਂ, ਬਾਕੀ ਬਾਈ ਇੰਨੇ ਦਾ ਦੁੱਧ ਹੀ ਪੀ ਜਾਂਦੀ ਹੈ ਬਲਦੀਆਂ।
ਸਹੀ ਹੈ ਬਾਈ, ਇੰਨੇ ਦਾ ਦੁੱਧ ਹੀ ਪੀ ਜਾਂਦੀ ਹੈ ਕਿਉਂਕਿ ਇੰਨਾ ਪਲਿਆ ਹੋਇਆ ਬੱਚਾ ਬਹੁਤ ਚੰਗਾ।
ਹਾਂ, ਟੀਕਾ ਧਰਾਇਆ ਬਾਈ, ਰਹਿ ਗਈ ਅਗਲੇ ਦੇ ਕਰਮਾਂ ਨੂੰ।
ਸਹੀ ਹੈ ਬਾਈ।
80 85 ਤੋਂ ਡਿੱਗਦੀ ਨਹੀਂ ਬਸ, ਕੱਦ ਕਾਠ ਵਾਲੀ ਹੈ।
ਰੰਗ ਰੂਪ ਵੀ ਬੜਾ ਪਿਆਰਾ ਕਿ ਨਹੀਂ, ਕਿਆ ਬਾਤ ਆ।
ਹੂੰ।
ਮੂੰਹ ਮਾਂ ਚੈੱਕ ਕਰ ਸਕਦੇ, ਫੇਸ ਢਾਂਚਾ ਢੂੰਚਾ ਇੱਕ ਨੰਬਰ ਹੈਗਾ। ਤੇ 3 ਨੰਬਰ ਤੇ ਬਾਈ ਤੋਕੜ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਤੋਕੜ ਆ ਗਈ। ਇਹਨੂੰ ਵੀਰੇ ਕੋਈ ਪਤਾ ਨਹੀਂ ਐਵੇਂ ਕਹਿ ਦਈਏ। ਊਂ ਐ ਉਹਨਾਂ ਨੇ ਦੱਸਿਆ ਸੀ ਬੰਦਿਆਂ ਨੇ ਆਪਾਂ ਨੂੰ ਵੀ ਛਪਾਈ ਛਪੂਈ ਕਰਾ ਕੇ ਦਵਾਈ ਧਰਾਈ ਵੀ ਆ, ਟੀਕਾ ਨਹੀਂ ਭਰਾਇਆ।
ਕਿੰਨਾ ਕੁ ਦੁੱਧ ਹੋ, ਕਿੰਨਾ ਦੁੱਧ ਕਰਦੀ ਬਾਈ?
ਦੁੱਧ ਦੇ ਥੱਲੇ ਆਪਾਂ ਚੋ ਕੇ ਲਿਆਏ ਸੀ 8, ਤੜਕੇ ਹੀ ਲਿਆਂਦੀ ਯਾਰ, ਇਹ ਤਾਂ 7 ਕੁ ਮੰਨ ਕੇ ਲੈ ਕੇ ਜਾਵੇ ਅਗਲਾ, ਮੁੜ ਕੇ ਘੱਟ ਵੱਧ ਹੋ ਜਾਂਦਾ।
ਠੀਕ ਹੈ, ਮੰਨ ਕੇ ਚੱਲੋ ਭਾਵੇਂ ਕੋਈ 2 ਟਾਈਮ 3 ਟਾਈਮ ਚਵਾਈ ਕਰ ਸਕਦੇ।
ਹਾਂ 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 ਹਾਂ, ਠੰਡੀ ਠੁੰਡੀ ਵਾਧੂ ਆ।
ਠੀਕ ਬਈ, ਕਹਿੰਦਾ ਚਵਾਈ ਕਰਨੀ ਹੈ ਕਰ ਸਕਦੇ ਆ ਉਹਦੀ।
ਲੈ ਲੈ।
ਠੰਡੀ ਫੁੱਲ ਆ, ਥਣੀ ਬੜਾ ਚੰਗਾ ਯਾਰ ਹਨਾ, ਕਿਆ ਬਾਤ।
ਹਾਂ ਹਾਂ ਬਾਈ, ਬੈਡ ਡਬਲ ਬਹੁਤ ਆ ਜੇ ਕਿਤੇ ਲੈ ਲੂ ਜਾਵੇ।
ਡਬਲ ਬਹੁਤ ਆ, ਭਲੀ ਵੀ ਵਹਿੜ ਆ ਹਨਾ।
ਹਾਂ,
ਬਾਕੀ ਝੋਲੀ ਝਾਲੀ ਇੱਕ ਨੰਬਰ ਆ, ਥਣ ਬਹੁਤ ਚੰਗਾ ਲੱਗਿਆ ਵਾ, ਫੇਸ ਬਿਊਟੀ ਇੱਕ ਨੰਬਰ ਆ, ਜਿੰਦ ਜਾਨ ਵਾਲੀ ਵਹਿੜ ਹੈਗੀ, ਲਿੱਸੀ ਨਹੀਂ ਹੈਗੀ ਹਨਾ।
ਨਾ ਨਾ, ਗੱਡੀ ਤਾਂ ਡੱਬੇ ਵਰਗੀ ਪਈ ਆ।
ਸਹੀ ਆ ਬਾਈ, ਵੱਡੀ ਵੱਡੀ ਫੁੱਲ ਆ, ਪਈ ਵੀ ਗੋਲ ਮਟੋਲ ਆ ਹਨਾ।
ਹਾਂ, ਇੱਕ ਇਹ ਹੋਰ ਵੀ ਹੈਗੀ, ਇਹ ਬੰਦਿਆਂ ਦੇ ਕੱਖ ਪੱਠੇ ਤੋਂ ਹੀ ਦੁੱਧ ਵਧੂ ਇਹ ਬੈੜ।
ਠੀਕ ਆ,
ਆਪਾਂ ਉਹ ਕਹਿੰਦੇ ਤਾਂ ਨਹੀਂ, ਵੈਸੇ ਫੀਡ ਨਾਲ ਵਧੂਗੀ ਇਹ।
ਠੀਕ ਹੈ।
ਹਜੇ ਮੇਰੇ ਕੋਲ ਵੀ ਇਹ ਸਵੇਰੇ ਹੀ ਆਈ ਆ।
ਤੇ ਮੁੱਲ ਕਿੰਨੀ ਬਾਈ ਇਹਦਾ?
ਮੁੱਲ ਯਾਰ ਇਹਦਾ ਦੇਣ ਲੈਣ ਜੀ ਬਸ 21,000 ਰੁਪਈਆ।
21,000।
ਹੂੰ।
ਠੀਕ ਹੈ ਬਾਈ, ਲੈਣ ਦੇਣ ਮੁੱਲ ਹੀ ਬਾਈ ਕਹਿੰਦਾ 21,000 ਰੁਪਈਆ। ਤੇ ਕਰ ਦੇਗਾ ਥੋੜਾ ਘਣਾ ਮਾਣ ਤਾਣ?
ਬਸ ਮਾੜਾ ਮੋਟਾ ਕਰ ਦੇ।
ਠੀਕ ਹੈ ਬਾਈ, ਮਾੜਾ ਮੋਟਾ ਮਾਣ ਤਾਣ ਬਾਈ ਕਹਿੰਦਾ ਹੈਗਾ ਤਾਂ ਆਪਾਂ ਕਰ ਦਿਆਂਗੇ। ਥਣਾ ਦਾ ਗੈਪ ਗੂਪ ਬਾਈ?
ਹੂੰ, ਆਪਾਂ ਮੁੱਲ ਹੀ ਉਹੀ ਜਿਹੇ ਕਰਿਆ ਯਾਰ, ਬਾਹਲੇ ਕਰੀ ਨਹੀਂ। ਧਾਰ ਧੂਰ ਪੂਰੀ ਮੋਟੀ ਆ ਇਹਦੀ।
ਮੁੱਲ ਹੀ ਬਾਈ, ਮੁੱਲ ਬਾਈ ਕਹਿੰਦਾ ਲੈਣ ਦੇਣ ਹੀ ਕਰ।
ਕੋਈ ਆਪਣੀ ਐ ਦੇਖ ਲਾ, ਚੋਈ ਵੀ ਤੜਕੇ ਦੀ ਉਵੇਂ ਹੀ ਪਈ ਆ, ਹੁਣ ਕਿਸੇ ਮਾਚ ਵੀ ਨਹੀਂ ਥਣ।
ਸਹੀ ਆ ਬਾਈ, ਮੁੱਲ 21,000। ਬਾਕੀ ਬਾਈ ਕਹਿੰਦਾ ਕੋਈ ਗੱਲ ਨਹੀਂ, ਥੋੜਾ ਘਣਾ ਮਾਣ ਤਾਣ ਕਰ ਦਿਆਂਗੇ। ਤੇ ਨਗ ਬਾਈ ਆਪਾਂ ਤੁਹਾਨੂੰ ਦਿਖਾ ਤੇ ਤਿੰਨਾਂ ਨਗਾਂ 'ਚ ਕੋਈ ਵੀ ਨਗ ਜੇ ਪਸੰਦ ਆਵੇ ਕਰ ਲਿਓ ਕੰਟੈਕਟ। ਧੰਨਵਾਦ ਜੀ।